ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਸ਼ਹਿਰ ਦੀਆਂ ਟਰੈਫਿਕ ਲਾਈਟਾਂ ਬੰਦ ਹੋਣ ਕਾਰਨ ਵਾਹਨ ਚਾਲਕਾਂ ਨੂੰ ਇੱਕ ਸਾਈਡ ਤੋਂ ਦੂਸਰੀ ਸਾਈਡ ਜਾਣ ਲਈ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕਈ ਵਾਰ ਟਰੈਫਿਕ ਸਿਗਨਲ ਬੰਦ ਹੋਣ ਕਾਰਨ ਲੋਕਾਂ ਦੇ ਐਕਸੀਡੈਂਟ ਵੀ ਹੁੰਦੇ ਹਨ। ਲੋਕਾਂ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਆਖਿਆ, ਸ਼ਹਿਰ ਵਿੱਚ ਕਾਫੀ ਚੌਂਕ ਐਸੇ ਹਨ ਜਿਨ੍ਹਾਂ ਦੀ ਟਰੈਫਿਕ ਲਾਈਟਾਂ ਨਹੀਂ ਜਗਦੀਆਂ, ਪਰ ਟਰੈਫਿਕ ਪੁਲਿਸ ਸ਼ਹਿਰ ਦੇ ਚੌਂਕਾਂ ਵਿੱਚ ਸਿਰਫ ਚਲਾਨ ਕੱਟਣ ਵਿੱਚ ਹੀ ਮਸ਼ਰੂਫ ਹਨ।
ਲਾਈਟਾਂ ਠੀਕ ਹੋਣੀਆਂ ਚਾਹੀਦੀਆਂ ਜੀ, ਕਿਉਂਕਿ ਜਿਹੜਾ ਟਰੈਫਿਕ ਵਾਲਾ ਹੈਗਾ, ਗੱਡੀ ਵਾਲਾ ਬੜੀ ਸਪੀਡ ਨਾਲ ਲੈ ਕੇ ਆਉਂਦਾ, ਸੱਜੇ ਪਾਸੇ ਵੀ ਆਉਂਦਾ, ਖੱਬੇ ਪਾਸੇ ਵੀ ਆਉਂਦਾ, ਪਤਾ ਨਹੀਂ ਕਿਹੜਾ ਕਿਹਦੇ ਵਿੱਚ ਵੱਜ ਜਾਵੇ। ਕਈ ਹਾਦਸੇ ਹੋਣ ਤੋਂ ਬਚਦੇ ਆ। ਇਸ ਚੌਂਕ ਦੀਆਂ ਬੰਦ ਹੈ, ਜੇ ਪੈਟਰੋਲ ਪੰਪ ਬਟਾਲਾ ਰੋਡ ਦੇ ਉੱਥੇ ਹੀ ਬੰਦ ਹੈ, ਫੋਰ ਐਚ ਚੌਂਕ ਦੀਆਂ ਬੰਦ ਹੈ, ਹੋਰ ਵੀ ਅਲੱਗ ਅਲੱਗ ਚੌਂਕਾਂ ਦੀਆਂ ਲਾਈਟਾਂ ਬੰਦ ਹੈ। ਹਰ ਪਾਸੇ ਯਾਨੀ ਕਿ ਟਰੈਫਿਕ ਦੇ ਵਿੱਚ ਇਹ ਐਕਸੀਡੈਂਟ ਹੋਣ ਦਾ ਖਤਰਾ ਹੈਗਾ। ਪੁਲਿਸ ਪ੍ਰਸ਼ਾਸਨ ਇਸ ਚੀਜ਼ ਵੱਲ ਧਿਆਨ ਨਹੀਂ ਦਿੰਦਾ ਅਤੇ ਉਹ ਚਲਾਨ ਕੱਟਣ ਵੱਲ ਹੀ ਧਿਆਨ ਦੇ ਰਹੇ ਆ, ਔਰ ਗੌਰਮੈਂਟ ਸਾਡੇ ਕੋਲੋਂ ਹਰ ਤਰ੍ਹਾਂ ਟੈਕਸ ਲੈਂਦੀ ਪਈ ਹੈ ਔਰ ਮਤਲਬ ਕਿ ਲਾਈਟਾਂ ਠੀਕ ਕਰਵਾਉਣ ਦਾ ਕੋਈ ਮਤਲਬ ਕਿ ਨਾਂ ਹੀ ਨਹੀਂ ਲੈ ਰਹੀ।
ਚਾਹੀਦਾ ਕੀ ਹੋਣਾ?
ਹੁਣ ਲਾਈਟਾਂ ਠੀਕ ਹੋਣੀਆਂ ਚਾਹੀਦੀਆਂ, ਮਤਲਬ ਕਿ ਜਿਹੜੇ ਐਕਸੀਡੈਂਟ ਹੋਣ ਦੇ ਖਤਰੇ ਆ ਉਹ ਮੈਕਸੀਮਮ ਬਚ ਸਕਦੇ ਆ। ਜਿਹੜੀ ਜਿਹੜਾ ਜੇ ਟਰੱਕ ਵਾਲਾ ਹੁੰਦਾ, ਉਹ ਆਪਣੀ ਸਪੀਡ ਨਾਲ ਜਾਂਦਾ, ਜੇ ਮੋਟਰਸਾਈਕਲ ਵਾਲਾ ਛੋਟੀ ਟਰੈਫਿਕ ਨੂੰ ਦੇਖਦਾ ਹੀ ਉਡਾ ਕੇ ਪਰੇ ਮਾਰਦਾ। ਇਸ ਕਰਕੇ ਛੇਤੀ ਤੋਂ ਛੇਤੀ ਹਰ ਚੌਂਕ ਦੀਆਂ ਲਾਈਟਾਂ ਜਗਣੀਆਂ ਚਾਹੀਦੀਆਂ ਔਰ ਟਰੈਫਿਕ ਨਿਯਮਾਂ ਦੇ ਮੁਤਾਬਕ ਟਰੈਫਿਕ ਚੱਲਣੀ ਚਾਹੀਦੀ।
ਸਰਕਾਰ ਅਤੇ ਪ੍ਰਸ਼ਾਸਨ ਵੱਲੋਂ, ਸ਼ਹਿਰ ਦੀ ਜਨਤਾ ਵੱਲੋਂ, ਚਾਹੇ ਦੇਸ਼ ਦੀ ਜਨਤਾ ਵੱਲੋਂ ਹਰ ਪ੍ਰਕਾਰ ਦਾ ਟੈਕਸ ਲਿੱਤਾ ਜਾਂਦਾ ਹੈ, ਚਾਹੇ ਉਹ ਗੱਡੀਆਂ ਦਾ, ਚਾਹੇ ਸੜਕਾਂ ਦਾ। ਪਰ ਜੇ ਗੱਲ ਕਰ ਲਈਏ, ਹਾਲਾਤ ਪੂਰੇ ਬੱਤਰ ਨੇ। ਕਾਰਨ ਹੈ ਕਿ ਸ਼ਹਿਰ ਦਾ ਮੇਨ ਹੱਬ ਹੈ, ਦਿਲ ਕੇ ਲਾਉਣ ਵਾਲੀ ਸੜਕ ਹੈ, ਹਾਲ ਬਾਜ਼ਾਰ ਦੀ ਮੇਨ ਸੜਕ ਹੈ ਤੇ ਚੌਂਕ ਹੈ ਪਿੰਕ ਪਲਾਜ਼ਾ ਮਾਰਕੀਟ ਦਾ, ਜਿਹਦੀਆਂ ਕਿ ਟ੍ਰੈਫਿਕ ਸਿਗਨਲ ਹੈ ਕਾਫੀ ਲੰਬੇ ਸਮੇਂ ਤੋਂ ਬੰਦ ਨੇ। ਪਰ ਪੁਲਿਸ ਪ੍ਰਸ਼ਾਸਨ ਹੈ ਕਿ ਚਲਾਨਾਂ 'ਚ ਮਸ਼ਰੂਮ ਹੈ ਤੇ ਲੋਕਾਂ ਨੂੰ ਠੀਕ ਹੈ ਜੁਰਮਾਨਾ ਪੈ ਰਿਹਾ ਹੈ, ਲੋਕਾਂ ਦੀ ਗਲਤੀ ਵੀ ਹੁੰਦੀ ਹੈ, ਪਰ ਉਹਦੇ ਬਦਲੇ ਸਰਕਾਰਾਂ ਨੂੰ ਜੇ ਟੈਕਸ ਜਨਤਾ ਪੇ ਕਰਦੀ ਹੈ, ਜਿਹੜੀ ਸੁਵਿਧਾ ਵਾ ਉਹ ਤਾਂ ਵਧੀਆ ਦਿੱਤੀ ਜਾਵੇ। ਟ੍ਰੈਫਿਕ ਲਾਈਟਾਂ ਪਹਿਲੀਆਂ ਸ਼ਹਿਰ ਦੀਆਂ ਜ- ਜਗਾਈਆਂ ਜਾਣ ਜਿਹੜੇ ਵੀ ਚੌਂਕਾਂ ਦੀ ਬੰਦ ਹੈ। ਕਾਰਨ ਹੈ ਕਿ ਗੱਡੀ ਤੇਜ਼ ਸਪੀਡ ਨਾਲ ਆਉਂਦੀ ਹੈ, ਟਾਈ- ਲਾਈਟਾਂ ਨਾ ਜਗਣ ਕਰਕੇ ਐਕਸੀਡੈਂਟ ਵੀ ਹੋ ਜਾਂਦੇ ਨੇ। ਸੋ ਪ੍ਰਸ਼ਾਸਨ ਨੂੰ ਜਾਗਣ ਦੀ ਲੋੜ ਹੈ। ਹੁਣ ਦੇਖਣਾ ਹੋਊਗਾ ਸਾਡੀ ਇਸ ਖਬਰ ਤੋਂ ਬਾਅਦ ਪੁਲਿਸ ਪ੍ਰਸ਼ਾਸਨ, ਸਰਕਾਰ ਅਤੇ ਕਿੰਨੀ ਕੁ ਜਾਗਰੂਕ ਹੁੰਦੀ ਹੈ ਔਰ ਕਿੰਨੀ ਜਲਦੀ ਇਹ ਸ਼ਹਿਰ ਦੀਆਂ ਜਿਹੜੇ ਵੀ ਚੌਂਕਾਂ ਦੀਆਂ ਲਾਈਟਾਂ ਬੰਦ ਨੇ, ਟ੍ਰੈਫਿਕ ਸਿਗਨਲ ਜਲਦ ਤੋਂ ਜਲਦ ਠੀਕ ਹੁੰਦੇ ਨੇ, ਇਹ ਦੇਖਣ ਦਾ ਵਿਸ਼ਾ ਹੈ। ਕੈਮਰਾਮੈਨ ਨਰੇਸ਼ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।